ਹਰ ਇੱਕ ਕੁੜੀ ਨੂੰ ਐਂ ਹੁੰਦਾ ਕਿ ਜਿਹਦੇ ਨਾਲ ਆਪਣੀ ਮੈਰਿਜ ਹੋਵੇ ਕਿ ਆਪਣਾ ਹਸਬੈਂਡ ਵਧੀਆ ਹੋਵੇ, ਪਰ ਮੇਰਾ ਇਹੋ ਜਿਹਾ ਕੁਛ ਨਹੀਂ ਸੀ।
ਹੂੰ।
ਆਉਂਦਾ ਸੀ ਜਦੋਂ ਮੈਨੂੰ ਨਹੀਂ ਆਉਂਦਾ ਸੀ, ਉਹਨਾਂ ਨੇ ਮੈਨੂੰ ਉੱਥੇ ਹੀ ਕੁੱਟਣਾ ਮਾਰਨਾ ਸ਼ੁਰੂ ਕਰ ਦੇਣਾ ਸਾਰੇ।
ਹੂੰ, ਖੇਤਾਂ 'ਚ ਹੀ?
ਹਾਂਜੀ, ਸਾਰੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ। ਇਹਦੇ ਆਦੀ ਸੀ, ਜੇ ਉਹਨਾਂ ਦੇ ਹੱਥ 'ਚ ਤਵਾ ਆ ਗਿਆ ਤਾਂ ਵੀਰੇ ਉਹਨਾਂ ਨੇ ਮੇਰੇ ਤਵਾ ਹੀ ਮਾਰਨਾ, ਜੇ ਘੋਟਾ ਆ ਗਿਆ ਤਾਂ ਘੋਟਾ ਹੀ ਮਾਰਨਾ। ਮੇਰੇ ਨਾ ਸਿਰ ਦੇ ਵਿੱਚ ਹਜੇ ਵੀ ਟਾਂਕੇ ਲੱਗੇ ਆ, ਮੈਡੀਸਨ ਚੱਲਦੀ ਪਈ ਆ ਹਜੇ ਵੀ।
ਹੂੰ।
ਮਤਲਬ ਕਿ ਹਸਬੈਂਡ ਦਾ ਨਾ ਹੌਲੀ ਹੌਲੀ ਪਤਾ ਚੱਲਦਾ ਉਹਦਾ ਕਿਸੇ ਹੋਰ ਕੁੜੀ ਨਾਲ ਰਿਲੇਸ਼ਨ ਹੁੰਦਾ, ਉਹ ਮੈਰਿਜ ਕਰਾ ਲੈਂਦੇ ਉਹਦੇ ਨਾਲ ਮੇਰੇ ਹੁੰਦਿਆਂ ਹੀ। ਦੇਖਣ 'ਚ ਲੱਗਦੇ ਆ ਵੀ ਵਧੀਆ ਤੁਰੇ ਫਿਰਦੇ ਆ, ਵੀ ਅੰਦਰੋਂ ਇੱਕ ਹਿਸਾਬ ਦਾ ਇੰਨਾ ਕੁ ਟੁੱਟ ਗਈ ਨਾ ਮੈਂ, ਬਸ ਮੈਂ ਜਾਣਦੀ ਆ ਜਾਂ ਉਸ ਰੱਬ ਨੂੰ ਪਤਾ।
ਹੂੰ।
ਬਾਕੀ ਸਭ ਮਜ਼ਾਕ ਕਰਨ ਵਾਲੇ ਕਿ ਇਹ ਤਾਂ ਵਧੀਆ ਰਹਿੰਦੀ ਆ। ਵੀ ਜਦੋਂ ਟੀਚਰ ਵੀ ਬੁਲਾਉਂਦੇ ਸਕੂਲ 'ਚ, ਕਈ ਵਾਰੀ ਬੱਚਿਆਂ ਤੋਂ ਕੋਈ ਗਲਤੀ ਹੋ ਜਾਂਦੀ ਆ, ਫਿਰ ਬੁਲਾ ਇਹ ਚੀਜ਼ ਹੁੰਦੀ ਆ ਵੀ ਜੇ ਇਹਨਾਂ ਦਾ ਪਿਓ ਹੁੰਦਾ ਤਾਂ ਇਹਨਾਂ ਨੂੰ ਡਰ ਹੁੰਦਾ ਥੋੜ੍ਹਾ ਜਿਹਾ।
ਹੂੰ।
ਫਿਰ ਤੇ ਸਾਡੇ ਨਾਲ ਰਹਿ ਲਾ, ਅਸੀਂ ਵਧੀਆ ਤੈਨੂੰ ਖੁਸ਼ ਰੱਖਾਂਗੇ।
ਹੂੰ। ਹੂੰ।
ਪਰ ਮੈਂ ਲੋਕਾਂ ਦੀ ਪਰਵਾਹ ਬਹੁਤ ਘੱਟ ਕਰਦੀ ਵੀਰੇ, ਜੇ ਆਪਾਂ ਲੋਕਾਂ ਦੀ ਪਰਵਾਹ ਕਰਾਂਗੇ ਨਾ ਤਾਂ ਜ਼ਿੰਦਗੀ ਜਮਾਂ ਹੀ ਨਹੀਂ ਚੱਲਣੀ ਆਪਣੀ।
ਹੂੰ। ਬੱਚੇ ਸਾਹਮਣੇ ਵੀ ਰੋਂਦੇ।
ਬ- ਬੇਟਾ ਮੇਰਾ ਰੋਣ ਲੱਗ ਜਾਂਦਾ ਜਦੋਂ ਮੈਂ ਨਾ ਹੁਣ ਦਿਨ ਤਾਂ ਮੇਰਾ ਨਿਕਲ ਜਾਂਦਾ ਵੀਰੇ, ਰਾਤ ਨਿਕਲਦੀ ਹੈ ਨਾਲ ਹੁੰਦੀ ਹੈ ਜਦੋਂ ਉਹ ਬਹੁਤ ਉਹ ਚੀਜ਼ ਮਹਿਸੂਸ ਹੁੰਦੀ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ।
ਹੂੰ। ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜੋਤ ਗਰੇਵਾਲ। ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਇਨਫਲੂਐਂਸਰਾਂ ਆਉਂਦੀਆਂ ਨੇ, ਉਹਨਾਂ ਨੂੰ ਬੈਡ ਕਮੈਂਟ ਵੀ ਆਉਂਦੇ ਨੇ, ਪਰ ਉਹਨਾਂ ਦੀ ਪਿੱਛੇ ਦੀ ਲਾਈਫ ਕੀ ਹੁੰਦੀ ਹੈ, ਉਹਨਾਂ ਦਾ ਬੈਕਗ੍ਰਾਉਂਡ ਕੀ ਹੁੰਦਾ, ਇਹ ਕਿਸੇ ਨੂੰ ਨਹੀਂ ਪਤਾ। ਆਓ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਨਫਲੂਐਂਸਰ ਮੌਜੂਦ ਨੇ ਅਮਨ ਸਿੱਧੂ। ਸਭ ਤੋਂ ਪਹਿਲਾਂ ਭੈਣੇ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਭੈਣੇ ਅ, ਸਭ ਤੋਂ ਪਹਿਲਾਂ ਇਹ ਦੱਸੋ, ਇਨਫਲੂਐਂਸਰ ਦਾ ਜਿਹੜਾ ਸਫ਼ਰ ਹੈ ਉਹ ਕਿਵੇਂ ਸ਼ੁਰੂ ਹੁੰਦਾ ਤੁਹਾਡਾ? ਅ, ਰੀਲਾਂ ਬਣਾਉਣ ਵਾਲਾ ਸਫ਼ਰ ਕਿਵੇਂ ਸ਼ੁਰੂ ਹੁੰਦਾ?
ਵੀਰੇ ਜਦੋਂ ਲਾਈਫ 'ਚ ਇਕੱਲੇ ਇਕੱਲੇ ਰਹਿਣਾ ਹਨਾ, ਤੇ ਫਿਰ ਕੋਈ ਕੰਮ ਤਾਂ ਕਰਨਾ ਹੀ ਆ ਵਿਹਲੇ ਰਹਿ ਕੇ।
ਹੂੰ। ਹੂੰ। ਹੂੰ।
ਇਸ ਕਰਕੇ ਹੌਲੀ ਹੌਲੀ ਆਪਣੇ ਆਪ ਨੂੰ, ਵੈਸੇ ਮੈਨੂੰ ਰੀਲ ਇੰਨੀ ਬਣਾਉਣੀ ਨਹੀਂ ਆਉਂਦੀ ਗੀ, ਬਸ ਮੈਂ ਸਿੰਪਲ ਨੋਰਮਲ ਜੀ ਰੀਲ ਬਣਾਉਣੀ ਆ।
ਹੂੰ। ਹੂੰ।
ਇਸ ਕਰਕੇ ਮੈਂ ਹੌਲੀ ਹੌਲੀ ਸੋਸ਼ਲ ਮੀਡੀਆ 'ਤੇ ਆ ਗਈ।
ਜੀ ਭੈਣੇ, ਅ, ਜ਼ਿੰਦਗੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਕਿੱਡਾ ਕੁ ਪਰਿਵਾਰ ਸੀ, ਕਿਵੇਂ ਵਿਆਹ ਹੁੰਦਾ ਤੁਹਾਡਾ, ਕਿਵੇਂ ਦੀ ਜ਼ਿੰਦਗੀ, ਸਟਾਰਟਿੰਗ ਤੋਂ ਦੱਸੋ, ਸ਼ੁਰੂ ਤੋਂ।
ਫੈਮਿਲੀ 'ਚ ਅਸੀਂ ਪੰਜ ਜਾਣੇ ਸੀ, ਮੰਮੀ, ਡੈਡੀ, ਬ੍ਰਦਰ, ਵੱਡੀ ਮੈਂ ਸੀ।
ਹੂੰ। ਹੂੰ। ਹੂੰ।
ਮੇਰਾ ਪੰਦਰਾਂ ਸਾਲ ਦੀ ਉਮਰ ਵਿੱਚ ਮੈਨੂੰ ਇੱਕ ਰਿਸ਼ਤਾ ਆਉਂਦਾ, ਜਿਹਦੇ ਵਿੱਚ ਮਤਲਬ ਕਿ ਮੈਨੂੰ ਕੁਛ ਵੀ ਪਤਾ ਨਹੀਂ ਹੁੰਦਾ।
ਹੂੰ। ਹੂੰ।
ਮੈਂ ਹਫ਼ਤੇ ਬਾਅਦ ਹੀ ਰੌਲਾ ਪੈ ਜਾਂਦਾ, ਕੋਈ ਝੂਠ ਬੋਲ ਕੇ ਰਿਸ਼ਤਾ ਕਰਾ ਦਿੰਦਾ ਵੀ ਮੁੰਡਾ ਸਰਕਾਰੀ ਨੌਕਰੀ ਆ।
ਹੂੰ। ਹੂੰ। ਹੂੰ।
ਇਸ ਕਰਕੇ ਵੀ ਕਿਸੇ ਨੇ ਕੁਛ ਨਹੀਂ ਦੱਸਿਆ ਜਿਨ੍ਹਾਂ ਨੇ ਰਿਸ਼ਤਾ ਕਰਵਾਇਆ ਸੀ, ਝੂਠ ਬੋਲ ਕੇ ਕਰਵਾ ਦਿੰਦੇ ਆ ਉਹ।
ਹੂੰ।
ਹਫ਼ਤੇ ਬਾਅਦ ਰੌਲਾ ਪੈ ਜਾਂਦਾ, ਉਹ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਆ। ਮੇਰਾ ਹਸਬੈਂਡ ਜੂਏ ਦਾ ਆਦੀ ਹੁੰਦਾ।
ਅੱਛਾ।
ਹਾਂਜੀ, ਮੈਨੂੰ ਘਰ ਦਾ ਕੰਮ ਆਉਂਦਾ ਸੀ, ਮੈਂ ਬਾਹਰਲਾ ਕਦੇ ਕੰਮ ਨਹੀਂ ਕੀਤਾ ਸੀ, ਕਿਉਂਕਿ ਪਿੱਛੇ ਫੈਮਿਲੀ ਵਧੀਆ ਸੀ, ਮੇਰੇ ਘਰਦਿਆਂ ਨੇ ਮੈਨੂੰ ਕਦੇ ਵੀ ਬਾਹਰ ਨਹੀਂ ਸੀ ਕੱਢਿਆ।
ਹੂੰ। ਹੂੰ।
ਕਿਉਂਕਿ ਉਹਨਾਂ ਨੇ ਮੈਨੂੰ ਚਾਰ ਚਾਰ ਵਜੇ ਉੱਠ ਕੇ ਖੇਤਾਂ 'ਚ ਜਾਣਾ, ਭਿੰਡੀਆਂ ਤੋੜਨੀਆਂ, ਝੋਨੇ ਲਵਾਉਣੇ, ਮੈਨੂੰ ਕੋਈ ਵੀ ਕੰਮ ਨਹੀਂ ਆਉਂਦਾ ਸੀ। ਜਦੋਂ ਮੈਨੂੰ ਨਹੀਂ ਆਉਂਦਾ ਸੀ, ਉਹਨਾਂ ਨੇ ਮੈਨੂੰ ਉੱਥੇ ਹੀ ਕੁੱਟਣਾ ਮਾਰਨਾ ਸ਼ੁਰੂ ਕਰ ਦੇਣਾ ਸਾਰੇ।
ਹੂੰ, ਖੇਤਾਂ 'ਚ ਹੀ?
ਹਾਂਜੀ, ਸਾਰੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦੇਣਾ। ਉਹ ਮੈਨੂੰ ਬਹੁਤ ਟੌਰਚਰ ਕਰਦੇ ਹੁੰਦੇ ਸੀ ਵੀਰੇ, ਪਰ ਮੈਂ ਉਸ ਟਾਈਮ ਮੇਰੀ ਉਮਰ ਛੋਟੀ ਸੀ, ਮੈਂ ਚੁੱਪ ਰਹਿੰਦੀ ਸੀ।
ਹੂੰ। ਹੂੰ। ਹੂੰ।
ਮੈਂ ਇਹ ਚੀਜ਼ ਸੋਚਦੀ ਸੀਗੀ ਵੀ ਜੇ ਅੱਗੇ ਮੈਰਿਜ ਕਰਾਉਂਗੀ ਤਾਂ ਲਾਈਫ ਖਰਾਬ ਹੋ ਜਾਊਗੀ, ਵੀ ਹੌਲੀ ਹੌਲੀ ਲਾਈਫ ਸੈੱਟ ਹੋ ਜਾਊਗੀ।
ਹੂੰ।
ਇਹ ਚੀਜ਼ ਸੋਚਦੀ ਰਹੀ, ਪਰ ਲਾਈਫ ਸੈੱਟ ਨਹੀਂ ਹੋਈ।
ਹੂੰ।
ਉਹਨਾਂ ਦਾ ਕੁੱਟਣਾ ਮਾਰਨਾ ਐਂ ਚੱਲਦਾ ਰਿਹਾ।
ਹੂੰ। ਹੂੰ। ਕਿਵੇਂ ਜ- ਕਾਹਦੇ ਨਾਲ ਕੁੱਟਦੇ ਸੀ ਜਾਂ ਕਿਵੇਂ ਕੁੱਟਦੇ ਸੀ?
ਉਹਨਾਂ ਦੇ ਹੱਥ, ਉਹ ਨਾ ਜੂਏ ਦੇ ਆਦੀ ਸੀ। ਜੇ ਉਹਨਾਂ ਦੇ ਹੱਥ 'ਚ ਤਵਾ ਆ ਗਿਆ ਤਾਂ ਵੀਰੇ ਉਹਨਾਂ ਨੇ ਮੇਰੇ ਤਵਾ ਹੀ ਮਾਰਨਾ, ਜੇ ਘੋਟਾ ਆ ਗਿਆ ਤਾਂ ਘੋਟਾ ਹੀ ਮਾਰਨਾ। ਮੇਰੇ ਨਾ ਸਿਰ ਦੇ ਵਿੱਚ ਹਜੇ ਵੀ ਟਾਂਕੇ ਲੱਗੇ ਆ, ਮੈਡੀਸਨ ਚੱਲਦੀ ਪਈ ਆ ਹਜੇ ਵੀ ਮੇਰੀ।
ਹੂੰ। ਹੂੰ। ਜੀ। ਤੇ ਜ- ਜਦੋਂ ਤੁਸੀਂ ਇਸ ਗੱਲ ਬਾਰੇ ਪਰਿਵਾਰ ਨੂੰ ਦੱਸਦੇ ਤਾਂ ਕੋਈ ਪਰਿਵਾਰ ਨਾਲ ਐਕਸ਼ਨ ਲੈਂਦਾ ਤੁਹਾਡਾ ਪੇਕਾ ਪਰਿਵਾਰ?
ਮੈਂ ਫੈਮਿਲੀ ਨੂੰ ਫੋਨ ਕਰਦੀ ਹੁੰਦੀ ਸੀ ਵੀਰੇ, ਵੀ ਮਤਲਬ ਕਿ ਆ ਜਾਂਦੀ ਸੀ ਇੱਕ ਵਾਰੀ, ਮੰਮੀ ਡੈਡੀ ਲੈ ਆਉਂਦੇ ਸੀ, ਫਿਰ ਪੰਚਾਇਤ ਰਾਹੀਂ ਰਾਜੀਨਾਮਾ ਹੋ ਜਾਂਦਾ ਸੀ ਅਤੇ ਵੀ ਲੈ ਜਾਂਦੇ ਸੀ ਉਹ ਆ ਕੇ।
ਹੂੰ। ਹੂੰ।
ਫਿਰ ਫਿਰ ਹਫ਼ਤੇ ਦਸ ਦਿਨਾਂ ਬਾਅਦ ਫਿਰ ਰੌਲਾ ਪੈ ਜਾਂਦਾ ਸੀ।
ਹੂੰ। ਅੱਛਾ, ਇੱਦਾਂ ਹੀ ਚੱਲਦੀ ਰਹੀ ਗੱਲ।
ਐਂ ਚੱਲਦੀ ਰਹੀ ਮੇਰੀ ਲਾਈਫ, ਪਰ ਲਾਈਫ ਸੈੱਟ ਨਹੀਂ ਹੋਈ।
ਹੂੰ। ਹੂੰ।
ਕਹਿੰਦੇ ਆ ਨਾ ਵੀ ਹਰ ਇੱਕ ਕੁੜੀ ਨੂੰ ਐਂ ਹੁੰਦਾ ਕਿ ਜਿਹਦੇ ਨਾਲ ਆਪਣੀ ਮੈਰਿਜ ਹੋਵੇ ਕਿ ਆਪਣਾ ਹਸਬੈਂਡ ਵਧੀਆ ਹੋਵੇ, ਪਰ ਮੇਰਾ ਇਹੋ ਜਿਹਾ ਕੁਛ ਨਹੀਂ ਸੀਗਾ।
ਹੂੰ। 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 ਫਿਰ ਭੈਣੇ ਉਸ ਤੋਂ ਬਾਅਦ ਕਿਵੇਂ ਰਹਿੰਦੀ ਹੈ ਜ਼ਿੰਦਗੀ, ਉਸ ਤੋਂ ਬਾਅਦ ਕਿਵੇਂ ਚੱਲਦੀ ਆ?
ਵੀ ਹਸਬੈਂਡ, ਮੈਂ ਇਹ ਚੀਜ਼ ਸੋਚਦੀ ਸੀ ਵੀ ਹਸਬੈਂਡ ਵਧੀਆ ਹੋਵੇ, ਹਰ ਇੱਕ ਕੁੜੀ ਨੂੰ ਹੁੰਦਾ, ਪਰ ਮੇਰਾ ਨਹੀਂ ਸੀ ਕੁਛ ਵੀ ਇਹੋ ਜਿਹਾ।
ਹੂੰ।
ਅਤੇ ਮੈਂ ਨਾ ਸਾਰੇ ਚਾਅ ਵੀਰੇ ਆਪਦੇ ਦਿਲ 'ਚ ਦਬਾ ਲਏ।
ਹੂੰ।
ਹਾਲੇ ਵੀ ਮੈਨੂੰ ਵੀ ਸਾਰੇ ਆਪੋ ਆਪਣੀ ਲਾਈਫ 'ਚ ਬਹੁਤ ਖੁਸ਼ ਰਹਿੰਦੇ ਆ, ਮੈਨੂੰ ਵੀ ਐਂ ਹੁੰਦਾ ਵੀ ਮੈਂ ਵੀ ਆਪਦੀ ਲਾਈਫ 'ਚ ਖੁਸ਼ ਹੋਵਾਂ। ਉਸ ਤੋਂ ਬਾਅਦ ਮੇਰੀ ਲਾਈਫ ਨਹੀਂ ਸੈੱਟ ਹੋਈ।
ਹੂੰ। ਹੂੰ।
ਵੀ ਬੇਟਾ ਹੋ ਜਾਂਦਾ, ਮੈਨੂੰ ਇਹ ਚੀਜ਼ ਸੀ ਵੀ ਸ਼ਾਇਦ ਬੱਚੇ ਹੋ ਜਾਣਗੇ, ਵੀ ਮੇਰੇ ਪੈਰ ਲੱਗ ਜਾਣਗੇ, ਪਰ ਨਹੀਂ, ਕਿਉਂਕਿ ਉਹਨਾਂ ਦੇ ਕੁਛ ਨਹੀਂ ਹੁੰਦਾ ਘਰ ਬਾਰ, ਝੂਠ ਬੋਲ ਕੇ ਹੀ ਕੋਈ ਰਿਸ਼ਤਾ ਕਰਾ ਦਿੰਦਾ।
ਹੂੰ। ਹੂੰ। ਹੂੰ।
ਮੇਰੇ ਮੰਮੀ ਡੈਡੀ ਪੰਜ ਛੇ ਲੱਖ ਰੁਪਈਆ ਲਾ ਕੇ ਵਧੀਆ ਮਕਾਨ ਬਣਾ ਦਿੰਦੇ ਆ ਇੱਕ।
ਹੂੰ।
ਸਾਨੂੰ ਐਂ ਸੀ, ਉਹਨਾਂ ਨੂੰ ਵੀ ਇਹ ਸੀ ਵੀ ਸਾਡੀ ਕੁੜੀ ਦੇ ਪੈਰ ਲੱਗ ਜਾਣਗੇ, ਬੇਟੀ ਹੋ ਜਾਂਦੀ ਆ, ਪਰ ਉਹ ਚੀਜ਼ ਨਹੀਂ ਹੋਈ, ਲਾਈਫ ਜਮਾਂ ਵੀ ਸੈੱਟ ਨਹੀਂ ਹੋਈ।
ਹੂੰ। ਹੂੰ। ਫਿਰ ਭੈਣੇ ਉਹ ਉਸ ਤੋਂ ਬਾਅਦ ਜ਼ਿੰਦਗੀ ਫਿਰ ਕਿਵੇਂ, ਹੁਣ ਤੱਕ ਦਾ ਸਫ਼ਰ ਜਿਹੜਾ ਉਹ ਕਿਵੇਂ ਸ਼ੁਰੂ ਹੁੰਦਾ ਫਿਰ?
ਉਸ ਤੋਂ ਬਾਅਦ ਵੀਰੇ ਮਤਲਬ ਕਿ ਹਸਬੈਂਡ ਦਾ ਨਾ ਹੌਲੀ ਹੌਲੀ ਪਤਾ ਚੱਲਦਾ ਉਹਦਾ ਕਿਸੇ ਹੋਰ ਕੁੜੀ ਨਾਲ ਰਿਲੇਸ਼ਨ ਹੁੰਦਾ, ਉਹ ਮੈਰਿਜ ਕਰਾ ਲੈਂਦੇ ਉਹਦੇ ਨਾਲ ਮੇਰੇ ਹੁੰਦਿਆਂ ਹੀ।
ਹੂੰ। ਅੱਛਾ।
ਮੈਰਿਜ ਕਰਾ ਲੈਂਦੇ ਆ ਅਤੇ ਮੈਂ ਨਾ ਕੋਰਟ ਕੇਸ ਕਰ ਦਿੰਦੀ ਹਾਂ, ਉਹ ਵਾਈਫ ਨੂੰ ਲੈ ਕੇ ਪੇਸ਼ ਹੋ ਜਾਂਦੇ ਆ ਕੋਰਟ ਦੇ ਵਿੱਚ।
ਹੂੰ। ਹੂੰ।
ਕੋਰਟ ਦੇ ਵਿੱਚ ਪੇਸ਼ ਹੋ ਜਾਂਦੇ ਆ, ਸਾਡਾ ਚਾਰ ਪੰਜ ਸਾਲ ਕੋਰਟ ਕੇਸ ਚੱਲਦਾ ਗਾ ਅਤੇ ਫਿਰ ਮੈਂ ਲਾਸਟ 'ਤੇ ਆ ਕੇ ਕੇਸ ਜਿੱਤ ਜਾਂਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਡਿਵੋਰਸ ਨਹੀਂ ਦਿੱਤਾ ਸੀ।
ਹੂੰ। ਹੂੰ।
ਜੱਜ ਉਹਨਾਂ ਨੂੰ ਅੰਦਰ ਕਰ ਦਿੰਦਾ, ਵਾਰੀ ਵਾਰੀ ਉਹ ਬਾਹਰ ਆ ਜਾਂਦੇ ਆ, ਜ਼ਮਾਨਤ ਕਰਾ ਲੈਂਦੇ ਆ।
ਹੂੰ।
ਲਾਸਟ 'ਤੇ ਮੈਂ ਕੇਸ ਫਿਰ ਜਿੱਤ ਜਾਂਦੀ ਹਾਂ, ਸਾਡਾ ਡਿਵੋਰਸ ਹੋ ਜਾਂਦਾ।
ਹੂੰ। ਤੋ ਤੁ- ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਉਹਨਾਂ ਦਾ ਬਾਹਰ ਕੋਈ ਰਿਲੇਸ਼ਨ ਚੱਲ ਰਿਹਾ?
ਉਹ ਮੈਰਿਜ ਕਰਾ ਲੈਂਦੇ ਸੀ ਨਾ, ਮੈਂ ਪੇਕਿਆਂ 'ਤੇ ਸੀਗੀ ਅਤੇ ਫਿਰ ਉਹਨਾਂ ਨੇ ਕੋਰਟ ਮੈਰਿਜ ਕਰਾ ਲਈ ਸੀ।
ਹੂੰ। ਹੂੰ।
ਫਿਰ ਪਤਾ ਲੱਗ ਗਿਆ ਸੀਗਾ ਮੈਨੂੰ ਵੀ, ਸਾਰਿਆਂ ਨੇ ਦੱਸਤਾ ਸੀ ਵੀ ਕਹਿੰਦੇ ਐਂ ਕਰਕੇ ਵੀ।
ਅੱਛਾ। ਹੂੰ। ਫਿਰ ਉਹ ਤੋਂ ਬਾਅਦ ਤੁਸੀਂ ਕੇਸ ਜਿੱਤ ਜਾਂਦੇ ਹੋ, ਜਿਹੜੇ ਬੱਚੇ ਹੁੰਦੇ ਆ ਉਹ ਉਹ ਲੈ ਜਾਂਦੇ ਆ ਨਾਲ ਜਾਂ ਤੁਹਾਡੇ ਕੋਲੇ ਰਹਿ ਜਾਂਦੇ ਆ?
ਵੀਰੇ ਬੱਚੇ ਮੇਰੇ ਕੋਲ ਆ, ਕਿਉਂਕਿ ਮੈਂ ਨਾ ਆਪਦੀ ਪੂਰੀ ਦੀ ਪੂਰੀ ਲਾਈਫ ਖਰਾਬ ਕਰ ਲਈ, ਪਰ ਮੈਂ ਆਪਦੇ ਬੱਚੇ ਨਹੀਂ ਛੱਡੇ।
ਹੂੰ।
ਕਹਿੰਦੇ ਮੇਰੀ ਲਾਈਫ 'ਚ ਸਭ ਕੁਛ ਆ ਪਰ ਸਕੂਨ ਬਿਲਕੁਲ ਨਹੀਂ। ਇਹ ਚੀਜ਼ ਤੁਹਾਨੂੰ ਵੀ ਪਤਾ ਕਿ ਆਪਦੇ ਹਸਬੈਂਡ ਤੋਂ ਰਹਿਣਾ ਬਿਨਾਂ ਕਿੰਨਾ ਔਖਾ ਤੇ ਇੱਕ ਬੱਚਿਆਂ ਨੂੰ ਸੰਭਾਲਣਾ, ਕਿਉਂਕਿ ਪਿਓ ਤਾਂ ਛੱਡ ਦਿੰਦਾ, ਇੱਕ ਮਾਂ ਹੀ ਹੁੰਦੀ ਹੈ ਜਿਹੜੀ ਆਪਦੇ ਬੱਚਿਆਂ ਨੂੰ ਨਹੀਂ, ਉਹ ਪੂਰੀ ਜ਼ਿੰਦਗੀ ਲੜਦੀ ਹੈ ਆਪਦੇ ਬੱਚਿਆਂ ਲਈ।
ਹੂੰ। ਹੂੰ। ਹੂੰ ਹੂੰ। ਫਿਰ ਫਿਰ ਉਸ ਤੋਂ ਬਾਅਦ ਫੈਮਿਲੀ ਨਹੀਂ ਕਹਿੰਦੀ ਵੀ ਅ, ਹੋਰ ਵਿਆਹ ਕਰਵਾ ਲਓ, ਕਿਉਂਕਿ ਬੱਚਿਆਂ ਨੂੰ ਵੀ ਪਾਲਣਾ ਹੁੰਦਾ ਗਾ?
ਫੈਮਿਲੀ ਕਹਿੰਦੀ ਵੀ ਇਹੀ ਚੀਜ਼ ਸੋਚਦੀ ਸੀ, ਫੈਮਿਲੀ ਵੀ ਕਹਿੰਦੀ ਸੀ ਵੀ ਬੱਚੇ ਆ ਅੱਗੇ, ਵੀ ਕੀ ਕਰੇਂਗੀ ਤੂੰ ਮੈਰਿਜ ਕਰਾ ਕੇ, ਤੇਰੇ ਬੱਚਿਆਂ ਨੂੰ ਨਹੀਂ ਕਿਸੇ ਨੇ ਵੀ ਚੰਗਾ ਸਮਝਣਾ।
ਹੂੰ। ਹੂੰ।
ਅੱਜ ਪਛਤਾਵਾ ਹੁੰਦਾ ਜੇ ਉਸ ਟਾਈਮ ਬੱਚੇ ਛੋਟੇ ਸੀਗੇ, ਵੀ ਜੇ ਮੈਰਿਜ ਕਰਾਈ ਹੁੰਦੀ ਤਾਂ ਸ਼ਾਇਦ ਪਛਤਾਵਾ ਨਾ ਹੁੰਦਾ।
ਤੁਸੀਂ ਹੁਣ ਵੀ ਮੈਰਿਜ ਨਹੀਂ ਕਰਾਈ ਫਿਰ?
ਨਹੀਂ, ਮੈਂ ਨਹੀਂ ਕਰਵਾਈ ਜੀ।
ਫਿਰ ਅ, ਜਿਹੜੀ ਇਕੱਲੀ ਔਰਤ ਆ, ਜਦੋਂ ਸਮਾਜ ਦੇ ਵਿੱਚ ਵਿਚਰਦੀ ਆ, ਉਹਦੇ ਪ੍ਰਤੀ ਗਲਤ ਨਜ਼ਰੀਆ ਰੱਖਿਆ ਜਾਂਦਾ।
ਵੀਰੇ ਪੂਰਾ ਗਲਤ ਰੱਖਦੇ ਆ ਲੋਕਾਂ ਲੋਕਾਂ ਦਾ ਕੀ ਕੰਮ ਕਹਿਣਾ, ਜੇ ਆਪਾਂ ਲੋਕਾਂ ਦੇ ਦੀ ਪਰਵਾਹ ਕਰਾਂਗੇ ਫਿਰ ਤਾਂ ਜ਼ਿੰਦਗੀ ਚੱਲਣੀ ਨਹੀਂ, ਕਿਉਂਕਿ ਇਕੱਲੀ ਔਰਤ ਆ, ਲੋਕਾਂ ਨੇ ਤਾਂ ਕਹੀ ਜਾਣਾ, ਲੋਕਾਂ ਨੇ ਕਿਹੜਾ ਆਪਾਂ ਨੂੰ ਖਾਣ ਨੂੰ ਦੇਣਾ, ਉਹ ਤਾਂ ਆਪਾਂ ਦੇਖਣਾ ਨਾ, ਆਪਦੇ ਬੱਚੇ ਵੀ ਪਾਲਣੇ ਆ।
ਹੂੰ। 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 ਹੂੰ।
ਕੋਈ ਕੁਛ ਨਹੀਂ ਦਿੰਦਾ ਵੀਰੇ, ਗੱਲਾਂ ਕਰਨ ਵਾਲੇ ਹੀ ਆ ਸਾਰੇ, ਕੋਈ ਨਹੀਂ ਇੱਥੇ ਕਿਸੇ ਨੂੰ ਸਮਝਦਾ, ਕਿਉਂਕਿ ਮੈਂ ਸਾਰਿਆਂ ਨੂੰ ਸਮਝ ਲੈਂਦੀ ਹਾਂ, ਪਰ ਅੱਜ ਤੱਕ ਮੈਨੂੰ ਸਮਝਣ ਵਾਲਾ ਕੋਈ ਨਹੀਂ ਮਿਲਿਆ।
ਹੂੰ। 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 ਭੈਣੇ, ਅ, ਜਦੋਂ ਅ, ਬੱਚਿਆਂ ਦਾ ਸੋਚਦੇ ਹੋ ਤੁਸੀਂ, ਤਾਂ ਫਿਰ ਜਦੋਂ ਆਪ ਬਾਹਰ ਨਿਕਲਦੇ ਹੋ ਜਾਂ ਬੱਚਿਆਂ ਨੂੰ ਵੀ ਸਕੂਲ 'ਚ ਤਾਨੇ ਮਿਹਣੇ ਵੱਜਦੇ ਹੋਣਗੇ ਵੀ ਤੇਰਾ ਪਿਓ ਕਿੱਥੇ ਆ ਭਾਈ, ਤੇਰਾ ਪਿਓ ਕਿੱਧਰ ਨੂੰ ਗਿਆ, ਇੱਦਾਂ ਦੀਆਂ ਗੱਲਾਂ ਵੀ ਹੋ ਜਾਂਦੀਆਂ ਹੋਣਗੀਆਂ।
ਨਹੀਂ ਵੀਰੇ, ਪਰ ਐਵੇਂ ਦੀ ਗੱਲ ਤਾਂ ਕਦੇ ਨਹੀਂ ਹੋਈਗੀ, ਪਰ ਵੈਸੇ ਸਾਰਿਆਂ ਨੂੰ ਦੱਸਿਆ ਹੀ ਹੋਇਆ, ਮੈਂ ਪੇਕਿਆਂ ਤੇ ਹੀ ਰਹਿੰਦੀ ਹਾਂ ਵੈਸੇ, ਮੰਮੀ ਡੈਡੀ ਨਾਲੋਂ ਮੈਂ ਅਲੱਗ ਮਕਾਨ ਬਣਾ ਰੱਖਿਆ, ਵੀ ਸਾਰਿਆਂ ਨੂੰ ਦੱਸਿਆ ਹੋਇਆ ਵੀ ਡਿਵੋਰਸ ਹੋਇਆ ਮੇਰਾ, ਇਸ ਕਰਕੇ ਸਕੂਲ 'ਚ।
ਹੂੰ। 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 ਹੂੰ, ਠੀਕ ਹੈ। ਹੂੰ।
ਪਰ ਫਿਰ ਵੀ ਜਦੋਂ ਟੀਚਰ ਵੀ ਬੁਲਾਉਂਦੇ ਸਕੂਲ 'ਚ, ਕਈ ਵਾਰੀ ਬੱਚਿਆਂ ਤੋਂ ਕੋਈ ਗਲਤੀ ਹੋ ਜਾਂਦੀ ਹੈ, ਫਿਰ ਬੁਲਾ ਇਹ ਚੀਜ਼ ਹੁੰਦੀ ਆ ਵੀ ਜੇ ਇਹਨਾਂ ਦਾ ਪਿਓ ਹੁੰਦਾ ਤਾਂ ਇਹਨਾਂ ਨੂੰ ਡਰ ਹੁੰਦਾ ਥੋੜ੍ਹਾ ਜਿਹਾ।
ਹੂੰ। ਹੂੰ। ਹੂੰ।
ਹੁੰਦੀ ਆ ਵੀਰੇ ਫੀਲ, ਹਰ ਇੱਕ ਜਗ੍ਹਾ ਹੁਣ 'ਤੇ ਫੀਲ ਹੁੰਦਾ ਬੰਦੇ ਨੂੰ।
ਹੂੰ।
ਕਹਿੰਦੇ ਨਾ ਇੱਕ ਵੀ ਆਪਾਂ ਦੇਖਣ 'ਚ ਲੱਗਦੇ ਹਾਂ ਵੀ ਵਧੀਆ ਤੁਰੇ ਫਿਰਦੇ ਹਾਂ, ਵੀ ਅੰਦਰੋਂ ਇੱਕ ਹਿਸਾਬ ਦਾ ਇੰਨਾ ਕੁ ਟੁੱਟ ਗਈ ਨਾ ਮੈਂ, ਬਸ ਮੈਂ ਜਾਣਦੀ ਹਾਂ ਜਾਂ ਉਸ ਰੱਬ ਨੂੰ ਪਤਾ, ਬਾਕੀ ਸਭ ਮਜ਼ਾਕ ਕਰਨ ਵਾਲੇ ਕਿ ਇਹ ਤਾਂ ਵਧੀਆ ਰਹਿੰਦੀ ਆ, ਇਹਨੂੰ ਕੀ ਕਮੀ ਆ, ਚੰਗੇ ਕੱਪੜੇ ਪਾਉਂਦੀ ਆ, ਚੰਗਾ ਖਾਂਦੀ ਆ, ਚੰਗਾ ਵਧੀਆ ਘਰ ਬਾਰ ਆ।
ਹੂੰ। ਹੂੰ। ਹੂੰ।
ਇਹ ਚੀਜ਼ ਨਹੀਂ ਲੋਕੀ ਸੋਚਦੇ ਗੇ।
ਹੂੰ। ਤੇ ਫਿਰ ਘ- ਘਰ ਦਾ ਭੈਣੇ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਘਰ ਦਾ ਗੁਜ਼ਾਰਾ ਵੀਰੇ ਹੈ ਨਾ, ਪਹਿਲਾਂ ਤਾਂ ਡਿਵੋਰਸ ਹੋ ਗਿਆ ਸੀਗਾ, ਵੀ ਉੱਧਰੋਂ ਵੀ ਪੈਸੇ ਪੂਸੇ ਮਿਲ ਗਏ ਸੀ। ਮੈਂ ਹੌਲੀ ਹੌਲੀ ਕਮੇਟੀਆਂ ਪਾਉਂਦੀ ਰਹੀ, ਕੰਮ ਕਾਰ ਕਰਦੀ ਹੁੰਦੀ ਸੀ। ਮੈਂ ਘਰਾਂ 'ਚ ਕੰਮ ਕਰਦੀ ਹੁੰਦੀ ਸੀ ਮੈਂ ਵੀ ਸਟਾਰਟਿੰਗ 'ਚ ਪਹਿਲਾਂ ਮੈਂ ਇੱਕ ਘਰ 'ਚ ਕੰਮ ਕਰਨਾ, ਫਿਰ ਦੋ ਘਰਾਂ 'ਚ, ਤਿੰਨ, ਚਾਰ, ਪੰਜ, ਹੌਲੀ ਹੌਲੀ ਮੈਂ ਨੌ ਘਰਾਂ 'ਚ ਕੰਮ ਕਰਨ ਲੱਗ ਗਈ ਵੀਰੇ।
ਹੂੰ, ਕੀ ਕੰਮ ਕਰਦੇ ਸੀ? ਹੂੰ। ਹੂੰ। ਅੱਛਾ ਜੀ, ਵੀ ਕ- ਘਰਾਂ 'ਚ ਝਾੜੂ ਪੋਚਾ ਲਾਉਣ ਦਾ ਕੰਮ।
ਝਾੜੂ ਪੋਚਾ, ਮਤਲਬ ਕਿ ਝੋਨਾ ਲਾਉਣਾ, ਮੈਂ ਵੀ ਕੋਈ ਕੰਮ ਮੈਂ ਸਾਰੇ ਖੇਤਾਂ ਦੇ ਵੀ ਕਰਦੀ ਹੁੰਦੀ ਸੀ।
ਹੂੰ। ਹੂੰ।
ਕੋਈ ਕੰਮ ਨਹੀਂ, ਮੈਂ ਆਪਦੇ ਬੱਚਿਆਂ ਲਈ ਵੀ ਸਾਰਾ ਕੰਮ ਘ- ਘਰ ਦਾ ਬਾਹਰਲਾ ਸਾਰਾ ਕਰਦੀ ਸੀਗੀ।
ਹੂੰ। ਹੂੰ। ਅੱਛਾ।
ਤੇ ਹੌਲੀ ਹੌਲੀ ਮੈਂ ਕਮੇਟੀਆਂ ਪਾ ਕੇ ਲੋਨ ਚੱਕ ਚੱਕ ਕੇ ਮਤਲਬ ਕਿ ਕਿਸ਼ਤਾਂ ਭਰੀ ਜਾਂਦੀ ਸੀ। ਆਈਂ ਮੈਂ ਹੌਲੀ ਹੌਲੀ ਆਪਦਾ ਘਰ ਬਣਾ ਲਿਆ। ਕੁਛ ਮੰਮੀ ਡੈਡੀ ਨੇ ਸਾਥ ਦਿੱਤਾ, ਕੁਛ ਮੈਂ ਆਪ ਵੀ ਘਰ ਬਣਾ ਲਿਆ।
ਹੂੰ। ਹੂੰ। ਹੂੰ।
ਵੀ ਕਹਿੰਦੇ ਹੁੰਦੇ ਆ ਨਾ ਵੀ ਮੰਮ ਭਰਾ ਭਰਜਾਈਆਂ ਦੇ ਕੋਲੇ ਵੀ ਰਹਿਣਾ ਬਹੁਤ ਔਖਾ।
ਹੂੰ। ਹੂੰ।
ਕਿਉਂਕਿ ਪਹਿਲਾਂ ਫਾਦਰ ਸਾਹਿਬ ਸੀਗੇ, ਥੋੜ੍ਹਾ ਸਕੂਨ ਸੀਗਾ ਲਾਈਫ ਦੇ ਵਿੱਚ ਵੀ ਉਸ ਟਾਈਮ ਤਿੰਨ ਜਾਣਿਆਂ ਨੂੰ ਆਪਾਂ ਨੂੰ ਵੀ ਪਤਾ ਵੀ ਫੈਮਿਲੀ ਨੂੰ ਕੋਈ ਨਹੀਂ ਸੰਭਾਲਦਾ, ਇਕੱਲੇ ਨੂੰ ਤਾਂ ਬੰਦਾ ਸੰਭਾਲ ਹੀ ਲੈਂਦਾ, ਤਿੰਨ ਜਾਣਿਆਂ ਨੂੰ ਸੰਭਾਲਣਾ ਬਹੁਤ ਔਖਾ।
ਹੂੰ। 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 ਤੇ ਭੈਣੇ, ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਕਿਉਂਕਿ ਜਦੋਂ ਔਰਤ ਘਰ ਦੇ ਵਿੱਚੋਂ ਬਾਹਰ ਨਿਕਲਦੀ ਹੈ ਤਾਂ ਉਸ ਔਰਤ ਨਾਲ ਕਈ ਨਾਮ ਜੋੜ ਦਿੱਤੇ ਜਾਂਦੇ ਆ, ਕਈਆਂ ਨੂੰ ਝੋਲੀ ਪਾ ਦਿੱਤਾ ਜਾਂਦਾ, ਫਿਰ ਤੁਹਾਨੂੰ ਵੀ ਲੋਕ ਚੰਗਾ ਮਾੜਾ ਬੋਲਦੇ ਆ?
ਵੀਰੇ ਚੰਗਾ ਮਾੜਾ ਬਹੁਤ ਬੋਲਦੇ ਆ, ਪਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ।
ਹੂੰ। ਕਈ ਤਾਂ ਇਹ ਵੀ ਇਹ ਵੀ ਕਹਿੰਦੇ ਹੋਣਗੇ ਵੀ ਸਾਡੇ ਨਾਲ ਵਿਆਹ ਕਰਵਾ ਲਾ, ਤੇਰੇ ਬੱਚੇ ਸੁਖੀ ਰੱਖ ਲਾਂਗੇ, ਅਸੀਂ ਬੈਠੇ ਹਾਂ, ਇੱਦਾਂ ਦੀਆਂ ਗੱਲ ਔਫਰਾਂ ਵੀ ਆਉਂਦੀਆਂ ਹੋਣਗੀਆਂ।
ਬਥੇਰੇ ਤੇ ਸਾਡੇ ਨਾਲ ਰਹਿ ਲਾ, ਅਸੀਂ ਵਧੀਆ ਤੈਨੂੰ ਖੁਸ਼ ਰੱਖਾਂਗੇ, ਪਰ ਮੈਂ ਲੋਕਾਂ ਦੀ ਪਰਵਾਹ ਬਹੁਤ ਘੱਟ ਕਰਦੀ ਵੀਰੇ।
ਹੂੰ। ਹੂੰ।
ਜੇ ਆਪਾਂ ਲੋਕਾਂ ਦੀ ਪਰਵਾਹ ਕਰਾਂਗੇ ਨਾ ਤਾਂ ਜ਼ਿੰਦਗੀ ਜਮਾਂ ਹੀ ਨਹੀਂ ਚੱਲਣੀ ਆਪਣੀ।
ਹੂੰ। ਹੂੰ।
ਕਹਿੰਦੇ ਸੁਣੋ ਸਭ ਦੀ, ਕਰੋ ਆਪਦੇ ਦਿਲ ਦੀ।
ਹੂੰ।
ਮੈਂ ਸੁਣਦੀ ਸਾਰਿਆਂ ਦੀਆਂ, ਪਰ ਕਰਦੀ ਆਪਦੀ ਦਿਲ ਦੀ ਆ।
ਹੂੰ। ਹੂੰ। ਇੱਕ ਔਰਤ ਨੂੰ ਖਾਸ ਕਰਕੇ ਜਿਹਦਾ ਡਿਵੋਰਸ ਹੋਇਆ ਹੋਵੇ, ਉਹਦੇ ਪ੍ਰਤੀ ਤਾਂ ਲੋਕ ਬਹੁਤ ਗਲਤ ਨਜ਼ਰੀਆ ਰੱਖਦੇ ਆ, ਉਹ ਕਹਿ ਲਈਏ ਵੀ ਮੌਕਾ ਲੱਭਦੇ ਆ ਵੀ ਕਿੱਥੇ ਉਸ ਔਰਤ ਨਾਲ ਗੱਲਬਾਤ ਕਰੀਏ।
ਮੌਕਾ ਲੱਭਦੇ ਆ ਵੀਰੇ, ਪੂਰਾ ਮੌਕਾ ਲੱਭਦੇ। ਅਗਲੇ ਨੂੰ ਇਹ ਚੀਜ਼ ਹੁੰਦਾ ਵੀ ਵਧੀਆ ਜਿਨ੍ਹਾਂ ਦੇ ਬੰਦੇ ਹੈਗੇ ਸਿਰ ਤੇ, ਸਾਡੇ ਤੋਂ ਤਾਂ ਘਰ ਵੀ ਨਹੀਂ ਬਣਦਾ, ਇਹ ਤਾਂ ਵਧੀਆ ਆਪਦੇ ਪੈਰਾਂ ਸਿਰ ਹੋ ਗਈ, ਵਧੀਆ ਘਰ-ਬਾਰ ਬਣਾਈ ਬੈਠੀ ਆ, ਵਧੀਆ ਆਪਦੇ ਬੱਚੇ ਵੀ ਪਾਲੀ ਜਾਂਦੀ ਹੈ।
ਹੂੰ। ਹੂੰ। ਹੂੰ।
ਸਾਰੇ ਮੌਕਾ ਲੱਭਦੇ ਆ।
ਹੂੰ। ਤੇ ਫਿਰ ਅਜਿਹੇ ਲੋਕਾਂ 'ਤੇ ਗੁੱਸਾ ਨਹੀਂ ਆਉਂਦਾ, ਜਿਵੇਂ ਸੋਸ਼ਲ ਮੀਡੀਆ 'ਤੇ ਵੀ ਕਈ ਅ, ਮਾੜੇ ਕਮੈਂਟ ਕਰਦੇ ਆ, ਉਹਨਾਂ ਲੋਕਾਂ 'ਤੇ ਗੁੱਸਾ ਨਹੀਂ ਆਉਂਦਾ?
ਵੀਰੇ ਅੱਜ ਤੱਕ ਮੈਂ ਹੈ ਨਾ ਔਨ ਕੈਮਰੇ ਸਾਹਮਣੇ ਬੋਲ ਰਹੀ ਹਾਂ, ਮੈਨੂੰ ਕਦੇ ਵੀ ਕਿਸੇ ਨੇ ਬੈਡ ਕਮੈਂਟ ਨਹੀਂ ਕੀਤਾ, ਕਦੇ ਵੀ, ਕਿਉਂਕਿ ਮੈਂ ਸਿੰਪਲ ਰੀਲ ਬਣਾਉਣੀ ਆ ਨੋਰਮਲ ਜੀ, ਮੈਨੂੰ ਜ਼ਿਆਦਾ ਐਕਟਿੰਗ ਕਰਕੇ ਰੀਲਾਂ ਨਹੀਂ ਬਣਾਉਣੀਆਂ ਆਉਂਦੀਆਂ।
ਹੂੰ। ਹੂੰ।
ਮੈਨੂੰ ਕਦੇ ਵੀ ਨਹੀਂ ਕਿਸੇ ਨੇ ਬੈਡ ਕਮੈਂਟ ਕੀਤਾ, ਕਦੇ ਵੀ ਨਹੀਂ।
ਹੂੰ। ਹੂੰ।
ਸੋਸ਼ਲ ਮੀਡੀਆ 'ਤੇ ਤਾਂ ਬਿਲਕੁਲ ਵੀ ਨਹੀਂ, ਕਦੇ ਵੀ ਮੈਨੂੰ ਕਿਸੇ ਨੇ ਗਲਤ ਨਹੀਂ ਬੋਲਿਆ ਗਾ।
ਹੂੰ। ਹੂੰ।
ਲੋਕਾਂ ਦੀ ਬਾਕੀ ਰਹੀ ਗੱਲ ਲੋਕਾਂ ਦੀ, ਲੋਕਾਂ ਦੀ ਪਰਵਾਹ ਆਪਾਂ ਕਰਨੀ ਨਹੀਂ, ਨਾ ਹੀ ਕਦੇ ਕੀਤੀ ਹੈ।
ਹੂੰ।
ਅਤੇ ਜੇ ਆਪਾਂ ਲੋਕਾਂ ਦੀ ਪਰਵਾਹ ਕਰਾਂਗੇ ਨਾ ਹੀ ਜ਼ਿੰਦਗੀ ਚੱਲਣੀ ਹੈ।
ਹੂੰ। ਹੂੰ। ਪਿੰਡ ਦੇ ਲੋਕ ਕਿਵੇਂ ਅ, ਦੇਖਦੇ ਆ ਤੁਹਾਨੂੰ, ਕਿਵੇਂ ਸੋਚਦੇ ਆ ਪਿੰਡ ਦੇ ਲੋਕ? ਕਿਉਂਕਿ ਇੱਕ ਇਕੱਲੀ ਔਰਤ ਬਾਰੇ ਮੈਂ ਵਾਰੀ-ਵਾਰੀ ਜ਼ਿਕਰ ਕਰਦਾ, ਬਹੁਤ ਲੋਕਾਂ ਦਾ ਮਾੜਾ ਨਜ਼ਰੀਆ ਹੁੰਦਾ ਗਾ।
ਲੋਕਾਂ ਦਾ ਸੋਚਣਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਲੋਕਾਂ ਦੀ ਪਰਵਾਹ ਵੈਸੇ ਕਦੇ ਮੈਨੂੰ ਪਿੰਡ 'ਚ ਨਹੀਂ ਕਦੇ ਵੀ ਕਿਸੇ ਨੇ ਚੰਗਾ ਮਾੜਾ ਬੋਲਿਆ। ਜੇ ਕੋਈ ਬੋਲਦਾ ਵੀ ਆ ਪਰ ਆਪਾਂ ਚੁੱਪ ਕਰ ਜਾਈਦਾ, ਆਪਾਂ ਨਹੀਂ ਕਦੇ ਵੀ ਕਿਸੇ ਨੂੰ।
ਹੂੰ। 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 ਕਹਿੰਦੇ ਜਿਹੜਾ ਛੱਡ ਕੇ ਚੱਲ ਜਾਂਦਾ ਉਹਦੀ ਘਾਟ ਹਮੇਸ਼ਾ ਰੜਕਦੀ ਰਹਿੰਦੀ ਹੈ, ਘਾਟ ਰੜਕਦੀ ਹੈ ਆਪਦੇ ਪਤੀ ਦੀ?
ਵੀਰੇ ਹਮੇਸ਼ਾ ਰਹਿੰਦੀ ਆ।
ਹੂੰ।
ਕੱਲ੍ਹ ਨੂੰ ਮੈਂ ਆਪਦੇ ਬੱਚਿਆਂ ਦੇ ਵੀ ਮੈਂ ਵਿਆਹ ਕਰਨੇ ਆ, ਹਮੇਸ਼ਾ ਹੁੰਦੀ ਆ ਕਮੀ, ਹਮੇਸ਼ਾ ਰਹਿੰਦੀ ਆ।
ਹੂੰ। ਹੂੰ।
ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਨਾ ਵੀ ਹਰ ਇੱਕ ਕੁੜੀ ਨੂੰ ਐਂ ਹੁੰਦਾ ਕਿ ਜਿਹਦੇ ਨਾਲ ਆਪਣੀ ਮੈਰਿਜ ਹੋਵੇ ਕਿ ਮੇਰਾ ਹਸਬੈਂਡ ਵਧੀਆ ਹੋਵੇ, ਪਰ ਮੇਰਾ ਇਹੋ ਜਿਹਾ ਕੁਛ ਨਹੀਂ ਸੀ।
ਹੂੰ। ਹੂੰ।
ਮੇਰੇ ਸਾਰੇ ਸ਼ੌਂਕ ਦਿਲ ਦੇ ਵਿੱਚ ਆ, ਕਿਉਂਕਿ ਮੈਂ ਮੈਨੂੰ ਚੂੜਾ ਪਾਉਣ ਦਾ ਬਹੁਤ ਸ਼ੌਂਕ ਸੀ ਸਟਾਰਟਿੰਗ ਤੋਂ।
ਹੂੰ। ਹੂੰ।
ਮੈਂ ਛੋਟੀ ਹੁੰਦੀ ਸੀ ਨਾ, ਮੈਂ ਇਹ ਚੀਜ਼ ਸੋਚਦੀ ਹੁੰਦੀ ਸੀ ਵੀ ਮੇਰੀ ਮੈਰਿਜ ਹੋਊਗੀ, ਮੈਂ ਵਧੀਆ ਖੁਸ਼ ਰਹੂੰਗੀ।
ਹੂੰ। ਹੂੰ।
ਅਤੇ ਮੈਂ ਚੂੜਾ ਪਾ ਕੇ ਰੀਲਾਂ ਵੀ ਬਣਾ ਲੈਂਦੀ ਹਾਂ, ਮੈਂ ਝੂਠ ਨਹੀਂ ਬੋਲਦੀ ਤੁਹਾਨੂੰ।
ਹੂੰ। ਹੂੰ।
ਚੂੜਾ ਪਾ ਲੈਂਦੀ ਹਾਂ ਮੈਂ, ਮਹਿੰਗੇ ਮਹਿੰਗੇ ਚੂੜੇ ਲੈ ਕੇ ਵੀ ਰੱਖ ਲੈਂਦੀ ਹਾਂ, ਪਰ ਜਦੋਂ ਪਾਉਣ ਦਾ ਮਨ ਕਰਦਾ ਪਰ ਅੱਗੇ ਮਨ ਨਹੀਂ ਵੱਧਦਾ।
ਹੂੰ।
ਪਾਵਾਂਗੇ ਤਾਂ ਲੋਕ ਗੱਲਾਂ ਬਾਤਾਂ ਕਰਦੇ, ਅਗਲੇ ਕਹਿੰਦੇ ਬੰਦਾ ਤਾਂ ਸਿਰ 'ਤੇ ਹੈ ਨਹੀਂ, ਚੂੜਾ ਪਾ ਕੇ ਕਿਹਨੂੰ ਦਿਖਾਉਂਦੀ ਆ, ਵੀ ਇਹ ਤਾਂ ਵਧੀਆ।
ਹੂੰ।
ਹੂੰ।
ਇਹਨੂੰ ਤਾਂ ਕਿਸੇ ਚੀਜ਼ ਦੀ ਕਮੀ ਹੈ ਹੀ ਨਹੀਂ ਕੋਈ।
ਹੂੰ।
ਸਾਰੇ ਚਾਅ ਮੈਂ ਆਪਦੇ ਦਿਲ 'ਚ ਦਬਾ ਲਏ।
ਵਿਆਹ ਤੋਂ ਪਹਿਲਾਂ ਹੋਰ ਕਿਹੜੇ ਕਿਹੜੇ ਸੁਪਨੇ ਸੀ ਜਿਹੜੀਆਂ ਸਾਰੀਆਂ ਕੁੜੀਆਂ ਦੇ ਹੁੰਦੇ ਆ?
ਮੇਰੇ ਬਹੁਤ ਸੁਪਨੇ ਸੀ ਵੀਰੇ, ਪਰ ਅੱਜ ਤੱਕ ਮੇਰਾ ਕੋਈ ਵੀ ਪੂਰਾ ਨਹੀਂ ਹੋਇਆ।
ਹੂੰ। ਕੀ ਕੀ ਸੁਪਨੇ ਸੀ?
ਬਹੁਤ ਜ਼ਿਆਦਾ ਸੀ, ਮੈਨੂੰ ਐਂ ਹੁੰਦਾ ਸੀ ਮੇਰਾ ਹਸਬੈਂਡ ਹੋਊਗਾ, ਵਧੀਆ ਰਹੂੰਗੀ, ਵੀ ਵਧੀਆ ਉਹਨਾਂ ਇੱਥੇ ਘੁੰਮਣ ਜਾਊਂਗੀ, ਐਂ ਹਰ ਇੱਕ ਚੀਜ਼ ਸੀ, ਪਰ ਉਹ ਮੇਰੇ ਨਾਲ ਕਦੇ ਨਹੀਂ ਹੋਇਆ।
ਹੂੰ। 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 ਕਦੇ ਸੋਚਿਆ ਸੀ ਵੀ ਜਿਹੜੇ ਸੁਪਨੇ ਸਜਾਏ ਸੀ ਉਹ ਇਸ ਤਰ੍ਹਾਂ ਟੁੱਟ ਜਾਣਗੇ?
ਮੈਂ ਕਦੇ ਨਹੀਂ ਸੋਚਿਆ ਸੀਗਾ ਵੀ ਜੋ ਮੇਰੇ ਅੱਜ ਹਾਲਾਤ ਆ ਐਵੇਂ ਬਣ ਜਾਣਗੇ।
ਹੂੰ।
ਵੇਖਣ ਵਾਲੇ ਨੂੰ ਐਂ ਲੱਗਦਾ ਵੀ ਮੈਂ ਬਹੁਤ ਖੁਸ਼ ਹਾਂ, ਵੀ ਪਰ ਅੰਦਰੋਂ ਬਿਲਕੁਲ ਖਤਮ ਆ।
ਹੂੰ।
ਕਹਿੰਦੇ ਨਾ ਲੱਕੜ ਨੂੰ ਜਿਵੇਂ ਘੁਣ ਖਾ ਜਾਂਦਾ, ਉਹ ਚੀਜ਼ ਮੇਰੇ ਨਾਲ ਆ।
ਹੂੰ।
ਕਈ ਕਈ ਵਾਰੀ ਆ ਕੇ ਬੰਦਾ ਆਪਦੀ ਲਾਈਫ 'ਚ ਜਮਾਂ ਟੁੱਟ ਜਾਂਦਾ। ਕਹਿੰਦੇ ਹੁੰਦੇ ਆ ਨਾ ਪੈਸਾ ਭਲਾਂ ਦੀ ਨਾ ਹੋਵੇ, ਵੀ ਇੱਕ ਬੰਦੇ ਲਵੇ ਆਪਦਾ ਮਾਂ ਪਿਓ, ਭੈਣ ਭਰਾ, ਪਰ ਸਕੂਨ ਹੋਵੇ, ਪੈਸਾ ਨਾ ਹੋਵੇ।
ਹੂੰ। ਹੂੰ। ਹੂੰ।
ਮੈਨੂੰ ਇਹ ਚੀਜ਼ ਸੀਗੀ ਵੀ ਬਸ ਮੈਨੂੰ ਪੈਸਾ ਨਹੀਂ ਚਾਹੀਦਾ, ਵੀ ਇੱਕ ਹਸਬੈਂਡ ਵਧੀਆ ਹੋਵੇ, ਪਰ ਸਕੂਨ ਹੋਵੇ ਲਾਈਫ ਦੇ ਵਿੱਚ।
ਹੂੰ। ਹੂੰ। ਹਾਂ, ਸਾਰੀਆਂ ਕੁੜੀਆਂ ਦਾ ਸੁਪਨਾ ਹੁੰਦਾ ਵੀ ਇੱਕ ਸਾਡਾ ਰਾਜਕੁਮਾਰ ਹੋਊਗਾ ਹਨਾ, ਸਾਨੂੰ ਖੁਸ਼ ਰੱਖੂਗਾ ਹਨਾ।
ਹਾਂਜੀ। ਪਰ ਮੇਰੇ ਮੇਰੀ ਕਿਸਮਤ ਬਹੁਤ, ਮੈਂ ਇਹ ਚੀਜ਼ ਸੋਚਦੀ ਹਾਂ ਵੀ ਸ਼ਾਇਦ ਮੇਰੇ 'ਚ ਕੋਈ ਕਮੀ ਹੋਊਗੀ, ਪਤਾ ਨਹੀਂ ਮੈਨੂੰ ਅੱਜ ਤੱਕ ਇਹ ਚੀਜ਼ ਪਤਾ ਨਹੀਂ ਲੱਗੀ ਵੀ ਮੇਰੇ 'ਚ ਕੀ ਕਮੀ ਆ।
ਹੂੰ। ਉਹ ਹੂੰ। ਤੁਸੀਂ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸ਼ੋਰਟ ਆਊਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਹੱਲ ਕੱਢ ਲਈਏ ਬੱਚੇ ਵੀ ਆ?
ਵੀਰੇ ਸੋਲਿਊਸ਼ਨ ਕੋਈ ਰਹਿ ਹੀ ਨਹੀਂ ਗਿਆ ਸੀ ਜਦੋਂ ਉਹਦਾ ਰਿਲੇਸ਼ਨ ਹੀ ਕਿਸੇ ਹੋਰ ਕੁੜੀ ਨਾਲ ਹੋ ਗਿਆ ਸੀ।
ਹੂੰ।
ਫਿਰ ਮੈਂ
ਤੁਸੀਂ ਤੁਸੀਂ ਮਿੰਨਤਾਂ ਕੀਤੀਆਂ ਉਹਦੀਆਂ, ਕੋਸ਼ਿਸ਼ਾਂ ਕੀਤੀਆਂ?
ਨਹੀਂ, ਫਿਰ ਮਿੰਨਤ ਕੀ ਕਰਨੀ ਸੀ। ਕਹਿੰਦੇ ਜਿਹੜਾ ਇੱਕ ਵਾਰੀ ਜ਼ਿੰਦਗੀ 'ਚੋਂ ਚਲਾ ਗਿਆ ਉਹਨੂੰ ਜਾਣ ਦਿਓ, ਉਹਦੀਆਂ ਮਿੰਨਤਾਂ ਤਰਲੇ ਨਾ ਕਰੋ।
ਹੂੰ।
ਜਦੋਂ ਅਗਲਾ ਖੁਸ਼ ਆ ਬਸ, ਜਿਹੜਾ ਆਪਾਂ ਨੂੰ ਛੱਡ ਕੇ ਇਨਸਾਨ ਖੁਸ਼ ਆ, ਬਸ ਉਹਨੂੰ ਖੁਸ਼ ਰਹਿਣ ਦਿਓ।
ਹੂੰ। ਹੂੰ। ਹੁਣ ਦੀ ਜ਼ਿੰਦਗੀ ਕਿਵੇਂ ਚੱਲਦੀ ਆ?
ਬਸ ਹੁਣ ਦੀ ਲਾਈਫ ਵੀ ਠੀਕ ਆ ਬਸ ਵੀਰੇ,
ਹੂੰ।
ਆਪਦੇ ਬੱਚਿਆਂ ਦੇ ਸਹਾਰੇ ਆ, ਇੱਕ ਸਿਰਫ ਜੀਣ ਦੀ ਵਜ੍ਹਾ ਬੱਚੇ ਆ।
ਹੂੰ। ਬੱਚਿਆਂ ਸਾਹਮਣੇ ਤਾਂ ਰੋਂਦੇ ਵੀ ਨਹੀਂ ਹੋਵੋਗੇ ਕਿਉਂਕਿ ਬੱਚੇ ਹੋਰ ਹਨਾ ਮਨ ਭਰ ਲੈਂਦੇ ਆ, ਬੱਚਿਆਂ ਸਾਹਮਣੇ ਨਹੀਂ ਰੋਂਦੇ।
ਬ- ਬੇਟਾ ਮੇਰਾ ਰੋਣ ਲੱਗ ਜਾਂਦਾ ਜਦੋਂ ਮੈਂ ਨਾ ਹੁਣ ਦਿਨ ਤਾਂ ਮੇਰਾ ਨਿਕਲ ਜਾਂਦਾ ਵੀਰੇ, ਰਾਤ ਨਿਕਲਦੀ ਹੈ ਨਾ ਹੁੰਦੀ ਹੈ ਜਦੋਂ, ਉਹ ਬਹੁਤ ਉਹ ਚੀਜ਼ ਮਹਿਸੂਸ ਹੁੰਦੀ, ਕਿਉਂਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿੰਦੀ ਹੈ।
ਹੂੰ। ਹੂੰ। ਹੂੰ।
ਆਪਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ, ਮੈਂ ਆਪਦੇ ਆਪ ਨੂੰ ਹਮੇਸ਼ਾ ਇਕੱਲਾ ਇਕੱਲਾ ਮਹਿਸੂਸ ਕਰਦੀ ਹਾਂ।
ਹੂੰ।
ਮੈਂ ਇਹ ਚੀਜ਼ ਸੋਚਦੀ ਹਾਂ, ਜੇ ਨਵੇਂ ਕੱਪੜੇ ਵੀ ਲੈ ਲੈਂਦੀ ਹਾਂ ਜਾਂ ਕੋਈ ਚੀਜ਼ ਵੀ ਲੈ ਲੈਂਦੀ ਨਵੀਂ, ਵੀ ਕੀ ਕਰਨਾ ਆਪਾਂ,
ਹੂੰ। ਹੂੰ।
ਕਿਹਦੇ ਲਈ ਕਰ ਰਹੇ ਹਾਂ ਇਹ।
ਹੂੰ।
ਬਸ ਵੀ ਇੱਕ ਜੀਣ ਦੀ ਵਜ੍ਹਾ ਸਿਰਫ ਬੱਚੇ ਆ।
ਹੂੰ। ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ, ਕੀ ਸੁਪਨੇ ਆ ਬੱਚਿਆਂ ਵਾਸਤੇ?
ਬੱਚੇ ਵੀਰੇ ਹੁਣ ਤਾਂ ਉਮੀਦ ਜੀ ਤੁਹਾਨੂੰ ਸਹੀ ਦੱਸਾਂ ਖਤਮ ਹੋ ਗਈ, ਬੱਚਿਆਂ ਤੋਂ ਵੀ ਉਮੀਦ ਨਹੀਂ ਰੱਖਦੀ। ਕਹਿੰਦੇ ਨਾ ਆਪਾਂ ਨੂੰ ਆਪਦੇ ਹਸਬੈਂਡ ਤੋਂ ਹੀ ਉਮੀਦ ਹੁੰਦੀ ਆ ਹਨਾ ਜਨਾਨੀ, ਬ ਇਹ ਚੀਜ਼ ਸੋਚਦੀ ਹਾਂ ਬੱਚੇ ਵੀ ਵਿਆਹ ਦਾਂਗੇ, ਗਾਂਹ ਅੱਗੇ ਜ਼ਿੰਦਗੀ ਕਿਵੇਂ ਕੱਟਣੀ ਆ, ਪਤਾ ਨਹੀਂ ਅੱਗੇ ਕੀ ਹੋ ਜਾਣਾ।
ਹੂੰ।
ਮੈਂ ਤਾਂ ਬਸ ਇਹੀ ਕਹਿੰਦੀ ਹੁੰਦੀ ਹਾਂ ਵੀ ਮੇਰੀ ਜ਼ਿੰਦਗੀ ਤਾਂ ਬਹੁਤ ਥੋੜ੍ਹੀ ਹੈ। ਮੈਂ ਸਾਰਿਆਂ ਨੂੰ ਕਹਿ ਦਿੰਦੀ ਹਾਂ ਵੀ ਮੈਂ ਤੁਹਾਡੇ ਨਾਲ ਬਹੁਤ ਥੋੜ੍ਹਾ ਸਮਾਂ।
ਹੂੰ।
ਕਹਿੰਦੇ ਜਦੋਂ ਬੰਦਾ ਆਪਦੇ ਆਪ ਨੂੰ ਇਕੱਲਾ ਇਕੱਲਾ ਮਹਿਸੂਸ ਕਰਦਾ ਨਾ, ਉਦੋਂ ਕੁਛ ਨਹੀਂ ਬਚਦਾ ਬੰਦੇ ਦੇ ਕੋਲ।
ਹੂੰ। ਪਰ ਇਹ ਕਹਿੰਦੇ ਕੱਲਾ ਕੱਲਾਪਨ ਆ ਜਿਹੜਾ ਬੰਦੇ ਨੂੰ ਖਾ ਜਾਂਦਾ ਅੰਦਰੋਂ ਅੰਦਰ ਹੀ।
ਅਤੇ ਉਹ ਚੀਜ਼ ਮੇਰੇ ਨਾਲ ਆ ਸੇਮ।
ਹੂੰ।
ਕਈ ਕਈ ਵਾਰੀ ਬੰਦਾ ਜਮਾਂ ਟੁੱਟ ਵੀ ਜਾਂਦਾ ਆਪਦੀ ਲਾਈਫ ਦੇ ਵਿੱਚ ਆ ਕੇ, ਪਰ ਕਿਸੇ ਨੂੰ ਕਹਿੰਦਾ ਨਹੀਂ ਉਹ ਕੁਛ।
ਹੂੰ। ਹੂੰ। ਕਈ ਵਾਰੀ ਆਪ ਹੀ ਰੋ ਕੇ ਫਿਰ ਆ ਆਪਦੇ ਆਪ ਨੂੰ ਹੀ ਚੁੱਪ ਕਰਾ ਲੈਂਦੇ।
ਅਤੇ ਮੈਂ ਇਕੱਲੀ ਇਕੱਲੀ ਬਹਿ ਕੇ ਕਦੇ ਉੱਥੇ ਬਹਿ ਕੇ ਰੋ ਲਿਆ, ਕਦੇ ਉੱਥੇ ਬਹਿ ਕੇ ਰੋ ਲਿਆ। ਮੈਂ ਕਿਸੇ ਨੂੰ ਨਹੀਂ ਕੁਛ ਕਹਿੰਦੀ, ਨਾ ਮੈਂ ਆਪਦੇ ਦਿਲ ਦੀ ਗੱਲ ਕਦੇ ਕਿਸੇ ਨਾਲ ਸ਼ੇਅਰ ਕਰਦੀ ਹਾਂ।
ਹੂੰ। ਹੂੰ।
ਕਹਿੰਦੇ ਨਾ ਜਦੋਂ ਦਿਲ ਦੇ ਵਿੱਚ ਹਜ਼ਾਰਾਂ ਗੱਲਾਂ ਹੋਣ ਅਤੇ ਉਹਨਾਂ ਨੂੰ ਸਾਂਝਾ ਕਰਨ ਵਾਲਾ ਕੋਈ ਨਾ ਹੋਵੇ, ਫਿਰ ਤੁਸੀਂ ਦੱਸੋ ਵੀ ਇਨਸਾਨ ਕਿਵੇਂ ਦਾ ਹੋਊਗਾ ਅੰਦਰੋਂ, ਉਹ ਕਿੰਨਾ ਕੁ ਟੁੱਟਿਆ ਹੋਊਗਾ।
ਹੂੰ। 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 ਹੂੰ।
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਮੈਂ ਹਰ ਕਿਸੇ ਨੂੰ ਸਮਝਦੀ ਹਾਂ, ਪਰ ਮੈਨੂੰ ਸਮਝਣ ਵਾਲਾ ਅੱਜ ਤੱਕ ਕੋਈ ਨਹੀਂ ਮਿਲਿਆ।
ਹੂੰ। ਹਾਂ, ਅ, ਕਈ ਵਾਰੀ ਜੇ ਆਪਾਂ ਰੋਂਦੇ ਵੀ ਹਾਂ ਤਾਂ ਜੇ ਕੋਈ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ, ਕਿਤੇ ਨਾ ਕਿਤੇ ਉਹ ਵੀ ਮਤਲਬ ਹੀ ਨਿਕਲਦਾ, ਨਿਕਲ ਨਿਕਲਿਆ ਇੱਦਾਂ ਕੋਈ ਮਤਲਬ, ਕੋਈ ਰਿਸ਼ਤੇਦਾਰ, ਕੋਈ ਕਰੀਬੀ?
ਮੈਂ ਰਿਸ਼ਤੇ ਰਿਸ਼ਤੇਦਾਰਾਂ ਨਾਲ ਵੀਰੇ ਅੱਜ ਦੇ ਟਾਈਮ 'ਚ ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਨਹੀਂ ਕਿਸੇ ਦਾ ਇੱਥੇ।
ਹੂੰ।
ਮਤਲਬ ਤੋਂ ਬਿਨਾਂ ਅੱਜ ਕੱਲ੍ਹ ਕੋਈ ਪਿਆਰ ਨਹੀਂ ਕਰਦਾ ਕਿਸੇ ਨੂੰ।
ਹੂੰ। ਹੂੰ। ਲੋਕ ਤਾਂ ਕਹਿੰਦੇ ਰਿਸ਼ਤਿਆਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ।
ਆਲਵੇਜ ਮਤਲਬ ਹੈ ਇੱਥੇ ਸਾਰਿਆਂ ਨੂੰ, ਤਾਂ ਹੀ ਕੋਈ ਕਿਸੇ ਦਾ ਅੱਜ ਕੱਲ੍ਹ ਨਹੀਂ, ਕੋਈ ਕਿਸੇ ਦੇ ਦੁੱਖ ਨੂੰ, ਜੇ ਆਪਾਂ ਆਪਦਾ ਦੁੱਖ ਹੈ ਨਾ ਕਿਸੇ ਦੇ ਸਾਹਮਣੇ ਸ਼ੇਅਰ ਕਰਦੇ ਹਾਂ ਤਾਂ ਅਗਲਾ ਸੁਣਨ ਦੀ ਬਜਾਏ ਮਜ਼ਾਕ ਉਡਾਉਂਦਾ।
ਹੂੰ। ਹੂੰ। ਹੂੰ।
ਸੁਣਦਾ ਨਹੀਂ ਉਹ, ਉਹਨੇ ਸੁਣਨਾ ਨਹੀਂ ਆਪਣਾ ਦੁੱਖ, ਉਹਨੇ ਆਪਣੇ ਤੋਂ ਸੁਣ ਲੈਣਾ, ਚਾਰਾਂ ਜਣਿਆਂ 'ਚ ਜਾ ਕੇ ਉਹਨੇ ਮਜ਼ਾਕ ਉਡਾਉਣਾ।
ਹੂੰ। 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 ਅੱਛਾ। ਹੂੰ।
ਉਹ ਚੀਜ਼ ਆ। ਆਪਾਂ ਇਸ ਕਰਕੇ ਆਪਦਾ ਦੁੱਖ ਬਸ ਆਪਦੇ ਦਿਲ 'ਚ ਹੀ ਰੱਖੀਦਾ, ਕਿਸੇ ਦੇ ਸਾਹਮਣੇ ਸ਼ੇਅਰ ਨਹੀਂ ਕਰਦੀ ਮੈਂ।
ਹੂੰ।
ਬਸ ਮੈਂ ਇਕੱਲੇ ਬਹਿ ਕੇ ਰੋ ਲੈਣਾ, ਕਦੇ ਉੱਥੇ ਬਹਿ ਕੇ ਰੋ ਲਿਆ, ਕਦੇ ਉੱਥੇ ਬਹਿ ਕੇ ਰੋ ਲਿਆ।
ਹੂੰ।
ਅਤੇ ਆਪਣੀ ਆਦਤ ਇਹ ਆ ਵੀ ਆਪਾਂ ਜਿਹਦੇ ਹੈਗੇ ਆ ਬਸ ਦਿਲੋਂ ਆ, ਆਪਣੇ 'ਚ ਉਹ ਚੀਜ਼ ਹੈ ਨਹੀਂ ਗੀ ਵੀ ਅੰਦਰੋਂ ਕੁਛ ਹੋਰ ਆ, ਬਾਹਰੋਂ ਕੁਛ ਹੋਰ ਆ।
ਹੂੰ।
ਬਸ ਜਿੱਦਾਂ ਦੇ ਹੈ ਦਿਖਦੇ ਆ ਬਸ ਉਵੇਂ ਦੇ ਹੀ ਆ ਆਪਾਂ।
ਜੀ। ਜੀ।
ਮੈਨੂੰ ਉੱਤੋਂ ਉੱਤੋਂ ਜਿਹੇ ਨਹੀਂ ਰਿਸ਼ਤੇ ਰੱਖਣੇ ਆਉਂਦੇ, ਬਸ ਜਿਹਦੇ ਹੈਗੇ ਆ ਆਪਾਂ ਦਿਲੋਂ ਹੀ ਆ।
ਹੂੰ। ਭੈਣੇ, ਅੰਤ 'ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਲੋਕਾਂ ਨੂੰ ਕਹਿਣਾ ਵੀ ਕੋਈ ਵੀ ਔਰਤ ਜੇ ਆਪਦੀ ਹੈ ਨਾ ਜ਼ਿੰਦਗੀ ਜੀਣਾ ਚਾਹੁੰਦੀ ਆ, ਤੇ ਕਹਿੰਦੇ ਆ ਨਾ ਵੀ ਰੰਡੀ ਤਾਂ ਰੰਡ ਕੱਟ ਲੈਂਦੀ ਆ, ਪਰ ਲੋਕ ਨਹੀਂ ਕੱਟਣ ਦਿੰਦੇ। ਪਰ ਵੀ ਕਿਸੇ ਵੀ ਔਰਤ ਦੀ ਲਾਈਫ 'ਚ ਇੰਟਰਫੇਅਰ ਨਾ ਕਰੋ, ਉਹਨੂੰ ਜੀ ਲੈਣ ਦਿਓ।
ਹੂੰ।
ਕਿਸੇ ਨੂੰ ਕੋਈ ਪਤਾ ਨਹੀਂ ਵੀ ਕੋਈ ਆਪਦੇ ਅੰਦਰ ਕਿੰਨੇ ਕੁ ਦੁੱਖ ਲੈ ਕੇ ਤੁਰਿਆ ਫਿਰਦਾ।
ਹੂੰ। ਜੀ, ਸ਼ੁਕਰੀਆ ਭੈਣ ਬਹੁਤ ਬਹੁਤ ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ ਸ਼ਾਮਲ ਹੋਏ। ਤਾਂ ਇਹ ਪੋਡਕਾਸਟ ਦੋਸਤੋ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਜੁੜੇ ਰਹੋ Safar television ਨਾਲ। ਅਗਲੀ ਵੀਡੀਓ 'ਚ ਫੇਰ ਮਿਲਾਂਗਾ। ਧੰਨਵਾਦ।